ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੋਰਠ ਮਹਲਾ ਪੰਜਵਾਂ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਸੋਰਠ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਹ ਪਾਵਨ ਸ਼ਬਦ 623 ਅਤੇ 624 ਉੱਤੇ, ਪਾਵਨ ਅੰਗ ਉੱਤੇ ਸੁਸ਼ੋਭਿਤ ਹੈ। ਇਸ ਦੇ ਰਹਾਉ ਵਾਲੇ ਬੰਦ ਹਨ, ਜੋ ਕੇਂਦਰੀ ਭਾਵ ਹੈ, ਹਰਿ ਗੁਣ ਗਾਵੋ ਸਦਾ ਸੁਭਾਈ। ਕਹਿੰਦੇ ਉਹ ਪਰਮੇਸ਼ਰ ਦੇ ਗੁਣ ਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬੋਲ, ਹਰ ਗੁਣ, ਹਰੀ ਦੇ ਗੁਣ, ਹਰ ਤੋਂ ਭਾਵ ਜਿਹੜਾ ਹਰਿਆ ਭਰਿਆ ਕਰ ਦੇਵੇ। ਇਹ ਸੁੱਕੇ ਮਨ ਨੂੰ, ਸੂਕਾ ਮਨ ਸਾਧਾਰੈ। ਜਿਹੜਾ ਉਹ ਹਰੀ ਹਰ ਵਾਹਿਗੁਰੂ, ਜਿਹੜਾ ਸੁੱਕੇ ਮਨ ਨੂੰ ਹਰਿਆ ਭਰਿਆ ਕਰ ਦੇਵੇ, ਸੁੱਖਾਂ ਦੇ ਨਾਲ ਜੋੜ ਦੇਵੇ, ਆਨੰਦ ਨਾਲ ਜੋੜ ਦੇਵੇ, ਉਹ ਹਰੀ ਹਰ ਵਾਹਿਗੁਰੂ। ਐਸੇ ਸਤਿਗੁਰੂ ਦੇ ਗੁਣ ਗਾਵੋ ਸਦਾ ਸੁਭਾਈ। ਐਸੇ ਸਤਿਗੁਰੂ ਦੇ ਗੁਣ ਗਾਓ। ਪਰ ਗਾਉਂਦਾ ਕੌਣ ਹੈ? ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਹਰੇਕ ਬੰਦਾ ਨਹੀਂ ਗਾ ਸਕਦਾ। ਬਾਣੀ ਦੀ ਵਿਚਾਰ, ਸ਼ਬਦ ਦੀ ਵਿਚਾਰ ਹਰੇਕ ਬੰਦਾ ਨਹੀਂ ਕਰ ਸਕਦਾ। ਬਾਣੀ ਕਹਿੰਦੀ, ਜੇ ਕੋ ਲੱਖਾਂ ਹੀ ਯਤਨ ਕਰੇ, ਜਤਨ ਕਰੈ ਤੋ ਭੀ ਸੁਰ ਭੰਗ। ਸੁਰ ਤਾਲ ਉਹ ਵਾਹਿਗੁਰੂ ਦੇ ਨਾਲ ਮਿਲਦੀ ਹੀ ਨਹੀਂ, ਤਾਰ ਨਹੀਂ ਜੁੜਦੀ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਬਾਣੀ ਬਿਰਲੋ ਵਿਚਾਰਸੀ। ਇਹ ਬਾਣੀ ਹੈ, ਇਹ ਬਿਰਲੇ ਵਿਚਾਰਦੇ ਨੇ। ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ।
ਨਿਜ ਘਰ ਵਾਸਾ ਹੋਏ। ਇਹ ਬਾਣੀ ਕਿਹਦੀ ਹੈ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਮਹਾਰਾਜ ਨੇ ਐ ਨਹੀਂ ਕਿਹਾ ਵੀ ਅਸੀਂ ਉਚਾਰਨ ਕਰਦੇ ਹਾਂ, ਇਹ ਧੁਰ ਕੀ ਬਾਣੀ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਮਹਾਰਾਜ ਕਹਿੰਦੇ ਉਹ ਵਾਹਿਗੁਰੂ ਹੈ, ਅਕਾਲ ਪੁਰਖ ਹੈ, ਉਹਦੀ ਕਿਰਪਾ ਦੇ ਨਾਲ ਇਹ ਬਾਣੀ ਆ ਰਹੀ ਹੈ। ਨਹੀਂ ਤੇ ਵੇਖਿਆ ਸੀ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਭਰਾ ਕਹਿੰਦੇ ਉਚਾਰਨ ਕਰ ਫਿਰ ਚੌਥਾ ਬੰਦ, ਉਚਾਰਨ ਨਹੀਂ ਕਰ ਸਕਿਆ ਪ੍ਰਿਥੀਆ। ਸੋ ਭਾਈ ਇਹ ਬਾਣੀ ਹੈ ਜਿਹਦੇ ਉੱਤੇ ਕਿਰਪਾ ਹੈ। ਬਾਣੀ ਵਿਰਲੋ ਵਿਚਾਰਸੀ, ਇਹ ਵਿਰਲੇ ਹਨ ਜਿਹੜੇ ਤੇਰੇ ਗੁਣ ਗਾਉਂਦੇ ਹਨ ਭਾਈ। ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਉਹਨਾਂ ਨੇ ਆਪਣੇ ਨਿਜ ਘਰ ਵਿੱਚ, ਉਹਨਾਂ ਨੇ ਆਪਣਾ ਨਿਜ ਘਰ ਵਿੱਚ ਥਾਂ ਪਾ ਲਿਆ, ਵਾਸਾ ਕਰ ਲਿਆ ਨਿਜ ਘਰ ਦੇ ਅੰਦਰ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਗੁਣ ਗਾਵੋ ਸਦਾ ਸੁਭਾਈ। ਐਸੇ ਸਤਿਗੁਰੂ ਦੇ ਗੁਣ ਗਾਉਣੇ ਚਾਹੀਦੇ ਹਨ। ਕਿੰਨੀ ਦੁਨੀਆ ਗਾ ਰਹੀ ਹੈ, ਪੂਰਾ ਬ੍ਰਹਿਮੰਡ ਗਾ ਰਿਹਾ ਹੈ। ਗਾਵੈ ਕੋ ਤਾਣ ਹੋਵੈ ਕਿਸੈ, ਗਾਵੈ ਕੋ ਦਾਤ ਜਾਣੈ। ਪਤਾ ਨਹੀਂ ਕਿੰਨੇ ਕੁ ਗਾ ਰਹੇ ਨੇ। ਪਾਤਸ਼ਾਹ ਕਹਿੰਦੇ ਅਸੰਖ ਨੇ ਜਿਹੜੇ ਤੇਰੇ ਗੁਣ ਗਾ ਰਹੇ ਨੇ। ਅਸੰਖ ਨਾਵ ਅਸੰਖ ਥਾਮ, ਅਗਮ ਅਗਮ ਅਸੰਖ ਲੋਅ। ਪਤਾ ਨਹੀਂ ਵਾਹਿਗੁਰੂ ਕਿੰਨੇ ਕੁ ਗਾ ਰਹੇ ਨੇ। ਹੋਰ ਕੇਤੇ ਆਖਣ ਪਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਹੋਰ ਪਤਾ ਨਹੀਂ ਕਿੰਨੇ ਗਾ ਰਹੇ ਨੇ ਜਿਹੜੇ ਚੇਤੇ ਵਿੱਚ ਵੀ ਨਹੀਂ। ਸੋ ਸਾਰਾ ਬ੍ਰਹਿਮੰਡ ਵਾਹਿਗੁਰੂ ਦੇ ਗੁਣ ਗਾ ਰਿਹਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਵੀ ਗਾਉਣਾ ਕਰ, ਹਰ ਗੁਣ ਗਾਵੋ ਸਦਾ ਸੁਭਾਈ। ਅਸੀਂ ਹਾਂ ਮਤਲਬੀ, ਕਿਉਂ ਅਸੀਂ ਜੋ ਕੋਈ ਵੀ ਕੰਮ ਕਰੀਏ ਸੰਸਾਰ ਦੇ ਉੱਤੇ ਤੇ ਪੁੱਛੀਦਾ ਮੈਨੂੰ ਕੀ ਮਿਲੂਗਾ, ਮੈਨੂੰ ਕੀ ਫਾਇਦਾ ਹੋਊਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਭਾਈ ਸੁਣੋ, ਗੁਣ ਗਾਵਤ ਤੇਰੀ ਉਤਰਸ ਮੈਲ ਬਿਨਸ ਜਾਏ।
ਫੈਲ। ਕਹਿੰਦੇ ਗੁਣ ਗਾਉਣ ਦੇ ਨਾਲ ਤੇਰੀ ਜਨਮਾਂ ਜਮਾਂਤਰਾਂ ਦੀ ਲੱਗੀ ਮੈਲ ਉਤਰ ਜਾਏਗੀ। ਆਖੋ ਸਤਿਨਾਮ ਸ਼੍ਰੀ। ਗੁਣ ਗਾਵਤ ਤੇਰੀ ਉਤਰਸ ਮੈਲ। ਗੁਣ ਗਾਉਣ ਦੇ ਨਾਲ ਤੇਰੀ ਮੈਲ ਚਲੀ ਜਾਏਗੀ, ਜਿਹੜੀ ਤੇਰੇ ਮਨ ਉੱਤੇ ਲੱਗੀ ਹੋਈ ਹੈ, ਪਲੀਤ ਹੋਇਆ ਪਿਆ ਤੂੰ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਅਜਈਂ ਨਾ ਜਨਮ ਗਵਾ ਲਈਂ, ਗੁਣ ਗਾਇਆ ਕਰ। ਹਰ ਗੁਣ ਗਾਵੋ ਸਦਾ ਸੁਭਾਈ, ਸਦਾ ਹੀ ਗਾਉਣੇ ਨੇ। ਐਵੇਂ ਨਾ ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ। ਕਹਿੰਦੇ ਜਨਮ ਨੂੰ ਐਈਂ ਨਾ ਗਵਾ ਲਈਂ, ਫੋਕਾ ਹੀ ਨਾ ਲੰਘਾ ਦੀਂ ਕਿਤੇ। ਅੱਗੇ ਵਾਸਤੇ ਆਗੇ ਕੋ ਕਛ ਤੁਲਹਾ ਬਾਂਧੋ, ਬੰਨ੍ਹ ਲੈ, ਕੁਝ ਜੋੜ ਲੈ, ਨਾਮ ਦਾ ਧਨ ਇਕੱਠਾ ਕਰ ਲੈ। ਸ਼ੇਖ ਸਾਦੀ ਹੋਇਆ ਜੀ ਇੱਕ, ਉਹ ਕਹਿੰਦਾ ਮੈਨੂੰ ਸਿੱਖਿਆ ਕਿੱਥੋਂ ਮਿਲੀ, ਮੈਂ ਵਿਵੇਕੀ ਕਿਵੇਂ ਬਣਿਆ, ਮੇਰੇ ਅੰਦਰ ਇਹ ਰੱਬ ਨਾਲ ਜੁੜਨ ਦਾ ਖਿਆਲ ਕਿੱਥੋਂ ਆਇਆ? ਉਹ ਕਹਿੰਦਾ ਮੈਂ ਰੱਬ ਨਾਲੋਂ ਟੁੱਟੇ ਨਾਸਤਿਕ ਲੋਕਾਂ ਨੂੰ ਵੇਖ ਕੇ ਜੁੜ ਗਿਆ। ਕਹਿੰਦਾ ਮੈਂ ਜਦੋਂ ਉਹਨਾਂ ਨੂੰ ਵੇਖਦਾ ਸੀ ਨਾ, ਸ਼ਰਾਬ ਨਾਲ ਡੱਕੇ ਹੋਏ ਤੇ ਨਾਲੀਆਂ ਗਲੀਆਂ 'ਚ ਡਿੱਗੇ ਪਏ ਨੇ, ਉਹਨਾਂ ਦੇ ਹਾਲਾਤਾਂ ਨੂੰ ਵੇਖਦਾ ਸੀ। ਓਹੋ ਮਨਾ, ਇਹ ਹਾਲ ਹੁੰਦਾ ਹੈ ਸੰਸਾਰੀਆਂ ਦਾ, ਜਿਹੜੇ ਮਨਮੁਖ ਨੇ ਉਹਨਾਂ ਦਾ ਇਹ ਹਾਲ ਹੁੰਦਾ ਹੈ। ਕਹਿੰਦਾ ਜਦੋਂ ਮੈਂ ਉਹਨਾਂ ਨੂੰ ਵੇਖਦਾ ਸੀ, ਦੁੱਖਾਂ ਦੇ ਮਾਰਿਆਂ ਹੋਇਆਂ ਨੂੰ, ਮਨ ਦੇ ਪਿੱਛੇ ਲੱਗੇ ਹੋਇਆਂ ਨੂੰ, ਰੋਗੀ ਹੋਏ ਪਏ ਸੀ, ਵਿਕਾਰ ਕਮਾ ਕਮਾ ਕੇ ਦੁਖੀ ਹੋਏ ਪਏ ਸੀ ਜਿਹੜੇ, ਉਹਨਾਂ ਨੂੰ ਵੇਖਿਆ ਜਦੋਂ ਮੈਂ, ਜਿਨ੍ਹਾਂ ਦੇ ਮਨ ਪਲੀਤ ਸੀ, ਵਿਕਾਰਾਂ ਵਿੱਚ ਗ੍ਰਸਤ ਸੀ, ਅਯਾਸ਼ੀਆਂ ਕਰਦੇ ਸੀ, ਕੁੱਤੇ ਮੂੰਹ ਚੱਟ ਰਹੇ ਨੇ। ਕਹਿੰਦੇ ਮੈਂ ਸੋਚਿਆ ਮਨਾ, ਇਹ ਕੈਸੀ ਜ਼ਿੰਦਗੀ ਹੈ, ਇਹ ਜ਼ਿੰਦਗੀ ਨਾਲੋਂ ਸਤਿਗੁਰੂ ਪਾਤਸ਼ਾਹ ਦੇ ਨਾਲ ਜੁੜਨਾ ਹੀ ਭਲਾ ਹੈ। ਇੱਥੇ ਵੀ ਸੁੱਖ ਨਹੀਂ ਤੇ ਅੱਗੇ ਵੀ ਸੁੱਖ ਨਹੀਂ। ਆਖੋ ਸਤਿਨਾਮ ਸ਼੍ਰੀ। ਸੋ ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਹਰ ਗੁਣ ਗਾਵੋ ਸਦਾ ਸੁਭਾਈ, ਉਹ ਹਰੀ ਦੇ ਗੁਣ ਗਾਓ ਭਾਈ। ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਜਿਹੜੇ ਤੇਰੇ ਮਨ ਦੇ ਫੁਰਨੇ ਨੇ, ਮਨ ਦੀ ਮੰਗ ਹੈ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਪ ਮਨ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਵਾਹਿਗੁਰੂ ਨੂੰ ਸਿਮਰਿਆਂ ਮਨ ਦੇ ਸਾਰੇ ਜਿਹੜੇ ਤੇਰੇ ਲੋੜਾਂ ਨੇ ਪੂਰਤੀ ਹੋ ਜਾਂਦੀ ਹੈ ਉਹਦੀ।
ਮਨ ਦੀ ਭੁੱਖ ਮਿਟ ਜਾਂਦੀ ਹੈ ਸਤਿਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤਿਆਂ, ਬਾਣੀ ਨੂੰ ਪੜ੍ਹਿਆਂ। ਰਸਨਾ ਗੋਪਾਲ ਨਿਤ ਗਾਇਣ ਸ਼ਾਂਤ ਸਹਿਜ। ਕੀ ਕੀ ਕੁਝ ਮਿਲਦਾ ਹੈ? ਸ਼ਾਂਤੀ ਆ ਜਾਂਦੀ ਹੈ ਬੰਦੇ ਨੂੰ। ਸੁਖ ਸ਼ਾਂਤ ਸਹਿਜ, ਸੁਖ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਸਹਿਜ ਅਵਸਥਾ ਬਣਦੀ ਹੈ। ਸਗਲੇ ਦੂਖ ਪਲਾਇਨ, ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਜੀ ਕੈ ਸੰਗ ਸਹਾਈ, ਤੇ ਸਹਾਈ ਹੁੰਦਾ ਹੈ ਸਤਿਗੁਰੂ। ਗੁਰ ਪੂਰੈ ਚਰਨੀ ਲਾਇਆ। ਇਹ ਪਹਿਲਾ ਜਿੱਥੋਂ ਸ਼ਬਦ ਸ਼ੁਰੂ ਹੁੰਦਾ ਹੈ, ਗੁਰੂ ਮਹਾਰਾਜ ਫਿਰ ਚਰਨਾਂ ਦੇ ਨਾਲ ਜੋੜ ਲੈਂਦਾ ਹੈ ਭਾਈ। ਹਰ ਸੰਗ ਸਹਾਈ ਪਾਇਆ, ਫਿਰ ਉਹਨੂੰ ਹਰ ਵੇਲੇ ਨੇੜੇ ਜਾਣੀਦਾ ਹੈ। ਜਹ ਜਹ ਪੇਖੋਂ ਤਹ ਹਦੂਰ, ਦੂਰ ਕਤਹਿ ਨਾ ਜਾਈ। ਫਿਰ ਦੂਰ ਨਹੀਂ ਜਾਂਦਾ ਸਤਿਗੁਰੂ। ਜਹ ਜਾਈਐ ਤਾਂ ਸੁਹੇਲੇ, ਫਿਰ ਜਿੱਥੇ ਵੀ ਜਾਈਏ ਆਨੰਦ 'ਚ ਰਹੀਦਾ ਹੈ। ਫਿਰ ਕਿਉਂ ਭੈ ਮੁੱਕ ਜਾਂਦਾ ਹੈ, ਚਾਹੇ ਲੋਕ ਦਾ ਹੋਵੇ ਚਾਹੇ ਪਰਲੋਕ ਦਾ ਡਰ ਖਤਮ ਕਰ ਦਿੰਦੀ ਹੈ ਬਾਣੀ। ਨਿਰਭਉ ਜਪੈ ਸਗਲ ਭਉ ਮਿਟੈ। ਨਿਰਭਉ ਨੂੰ ਜਪਾਂਗੇ, ਸਾਰੇ ਡਰ ਦੂਰ ਹੁੰਦੇ ਹਨ। ਕਰ ਕਿਰਪਾ ਪ੍ਰਭ ਮੇਲੇ, ਉਹ ਵਾਹਿਗੁਰੂ ਆਪ ਹੀ ਜੋੜਨ ਵਾਲਾ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਲੇਖੇ ਆਵੈ। ਉਹ ਆਪੇ ਹੀ ਜੋੜਨ ਵਾਲਾ ਹੈ, ਵਿਛੋੜਨ ਵਾਲਾ ਵੀ ਆਪ ਹੀ ਹੈ। ਨਾਰਾਇਣ ਪ੍ਰਾਣ ਆਧਾਰਾ, ਉਹ ਨਾਰਾਇਣ ਜਿਹੜਾ ਨਾਰਾਇਣ, ਜਿਹੜਾ ਹਨੇਰੇ ਦੇ ਵਿੱਚ ਚਾਨਣਾ ਦੇਵੇ, ਅਗਿਆਨ ਚੋਂ ਕੱਢ ਕੇ ਗਿਆਨ ਦੀ ਰੋਸ਼ਨੀ ਦੇ ਦੇਵੇ। ਸੋ ਐਸਾ ਸਤਿਗੁਰੂ ਪ੍ਰਾਣ ਆਧਾਰਾ, ਉਹ ਸਾਡੇ ਪ੍ਰਾਨਾਂ ਦਾ ਆਸਰਾ ਹੈ। ਹਮ ਸੰਤ ਜਨਾਂ ਰੇ ਨਾਰਾ, ਐਸੇ ਰੱਬ ਦੇ ਪਿਆਰਿਆਂ ਦੀ ਰੇਨ ਮਿਲ ਜੇ ਜੇ, ਐਸੇ ਰੱਬ ਦੇ ਪਿਆਰਿਆਂ ਦੀ ਧੂੜ। ਹਾਂ, ਪਤਿਤ ਪੁਨੀਤ ਕਰ ਲੀਨੇ, ਉਹ ਵਾਹਿਗੁਰੂ ਪਤਿਤ ਹੋਇਆਂ ਨੂੰ ਪੁਨੀਤ ਕਰ ਦਿੰਦਾ ਹੈ, ਸੋਹਣੇ ਬਣਾ ਦਿੰਦਾ ਹੈ, ਦੁਖੀ ਹਿਰਦਿਆਂ ਨੂੰ ਸੁਖੀ ਕਰ ਦਿੰਦਾ ਹੈ, ਸੁੱਕਿਆਂ ਨੂੰ ਹਰੇ ਭਰੇ ਕਰ ਦਿੰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਰੋਗੀਆਂ ਦੇ ਰੋਗ ਕੱਟ ਦਿੰਦਾ ਹੈ। ਕਰ ਕਿਰਪਾ ਹਰ ਜਸ ਦੀਨੇ, ਪਰ ਉਹ ਗੁਰੂ ਗੁਰਪ੍ਰਸਾਦੀ ਹੈ। ਹਰੀ ਦਾ ਜਸ ਉਹਨੇ ਗਾਉਣਾ ਕੀਤਾ ਜਿਹਨੇ ਤੇ ਕਿਰਪਾ ਕੀਤੀ ਸਤਿਗੁਰਾਂ ਨੇ। ਪਾਰਬ੍ਰਹਮ ਕਰੇ ਪ੍ਰਤਪਾਲਾ, ਉਹ ਵਾਹਿਗੁਰੂ ਪ੍ਰਤਿਪਾਲਣਾ ਕਰਨ ਵਾਲਾ ਹੈ। ਸਦ ਜੀਅ ਸੰਗ ਰਖਵਾਲਾ। ਸਦ ਜੀਅ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਸਤਿਗੁਰ ਮੇਰਾ ਸੰਗ ਸਦਾ ਹੈ ਨਾਲੇ। ਸਤਿਗੁਰ ਸੰਗ ਸਦਾ ਹੈ ਨਾਲੇ, ਸਾਸ ਸਾਸ ਤਿਸ ਸਦਾ ਸਮਾਲੇ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਸਦ ਜੀਅ ਸੰਗ ਰਖਵਾਲਾ, ਉਹ ਸਦਾ ਰੱਖਿਆ ਕਰਨ ਵਾਲਾ ਹੈ, ਸੰਗ ਅਸਲੀ ਸੰਗੀ ਹੈ। ਉਹ ਸੰਗ ਕਾਹਦੇ, ਨਿਮਖ ਜਾਏ, ਜਿਹੜੇ ਨਿਮਖ ਦੇ ਵਿੱਚ ਹੀ ਵਿਛੜ ਜਾਣ। ਅਲਪ ਸੁਖ ਭਣੀਐ। ਐਸੇ ਸੁੱਖਾਂ ਦਾ ਕੀ ਫਾਇਦਾ ਹੈ ਜਿਹੜੇ ਕੁਝ ਸਮੇਂ ਲਈ ਆਉਣ। ਸਤਿਗੁਰੂ ਪਾਤਸ਼ਾਹ ਕਹਿੰਦੇ, ਸਾਹਿਬ ਮੇਰਾ ਨੀਤ ਨਵਾਂ, ਉਹਨੂੰ ਸੰਗੀ ਬਣਾਈਏ। ਹਰ ਦਿਨ ਰੈਣ ਕੀਰਤਨ ਗਾਈਐ। ਵਾਹਿਗੁਰੂ ਦੇ ਗੁਣ ਕਿੰਨੇ ਕੁ ਗਾਉਣੇ ਚਾਹੀਦੇ ਨੇ? ਪਾਤਸ਼ਾਹ ਜੀ ਕਹਿੰਦੇ, ਹਰ ਦਿਨ ਰੈਣ, ਦਿਨ ਤੇ ਰਾਤ ਉਹਦਾ ਕੀਰਤਨ ਕਰਦੇ ਰਹਿਣਾ ਚਾਹੀਦਾ ਹੈ, ਹਰ ਜਸ ਗਾਉਂਦੇ ਰਹਿਣਾ ਚਾਹੀਦਾ ਹੈ। ਬਹੁੜ ਨਾ ਜੋਨੀ ਪਾਈਐ, ਨਖਿੱਧ ਜੂਨਾਂ ਤੋਂ ਬਚ ਜਾਏਗਾ, ਜਨਮ ਮਰਨ ਕੱਟਿਆ ਜਾਏਗਾ। ਜਿਸ ਦੇਵੈ ਪੁਰਖ ਵਿਧਾਤਾ, ਇਹ ਦਾਤ ਨਾਮ ਦੀ ਉਹ ਵਾਹਿਗੁਰੂ ਪੁਰਖ ਵਿਧਾਤਾ, ਸਾਰੀ ਸ੍ਰਿਸ਼ਟੀ ਦਾ ਜਿਹੜਾ ਦਾਤਾ ਹੈ, ਉਹ ਤੋਂ ਮਿਲਦੀ ਹੈ। ਹਰ ਰਸ ਤਿਨ ਹੀ ਜਾਤਾ, ਹਰੀ ਦਾ ਰਸ ਜਸ ਕਹਿੰਦੇ ਉਹਨੂੰ ਹੀ ਪ੍ਰਾਪਤ ਹੋਇਆ। ਜਮ ਕੰਕਰ ਨੇੜ ਨਾ ਆਇਆ, ਜਮਦੂਤ ਨਾ ਆਵੈ ਨੇੜੇ, ਨਹੀਂ ਢੁਕਦਾ। ਦੋ ਵਾਰ ਆ ਗਿਆ ਭਾਈ ਇਹ। ਕਹਿੰਦੇ ਜਮਦੂਤ ਫਿਰ ਨੇੜੇ ਨਹੀਂ ਆਉਂਦਾ, ਜਮਦੂਤ ਨਾ ਆਵੈ ਨੇੜੇ। ਉਹਦੇ ਵਾਹਿਗੁਰੂ ਜੀ ਕਹਿੰਦੇ ਜਮ ਨੇੜੇ ਨਹੀਂ ਢੁਕਦੇ। ਨਾ ਹਉ ਨੈ ਤੂੰ ਨੈ ਛੁਟੈ, ਨਿਕਟ ਨਾ ਜਾਈਓ ਦੂਤ। ਜਿੱਥੇ ਕਹਿੰਦੇ ਰੱਬ ਦਾ ਬੰਦਾ ਕੀਰਤਨ ਕਰਦਾ ਹੋਵੇ ਜਾਂ ਸਾਧ ਸੰਗਤ ਜਿੱਥੇ ਕੀਰਤਨ ਕਰਦੀ ਹੋਵੇ, ਹਰ ਜਸ ਹੋ ਰਿਹਾ ਹੋਵੇ, ਜਮ ਕਹਿੰਦਾ ਆਪਣੇ ਦੂਤਾਂ ਨੂੰ, ਕਿਤੇ ਭੁੱਲ ਕੇ ਵੀ ਤੁਹਾਡੇ ਕੰਨਾਂ 'ਚ ਬਾਣੀ ਨਾ ਪੈ ਜੇ, ਤੁਸੀਂ ਤਾਂ ਕੰਮ ਕੁੰਮ ਛੱਡ ਦੋਗੇ। ਆਖੋ ਸਤਿਨਾਮ ਸ਼੍ਰੀ। ਪਾਤਸ਼ਾਹ ਜੀ ਕਹਿੰਦੇ ਵੀ ਬਾਣੀ ਐਸੀ ਆ, ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦ ਵਾਰ, ਜਿਨ ਮਾਨਸ ਤੇ, ਇਹ ਤਾਂ ਮਾਨਸ ਤੋਂ ਦੇਵਤਾ ਬਣਾ ਦਿੰਦੀ ਹੈ। ਜੇ ਕੇਰਾਂ ਤੇਰੇ ਤੇ ਕਿਰਪਾ ਹੋ ਜਾਵੇ, ਬਾਣੀ ਜੇ ਕੰਨ 'ਚ ਪੈ ਜਾਵੇ ਕੇਰਾਂ, ਸਮਝ ਹੋ ਜਾਵੇਂ ਤੂੰ, ਕਿਰਪਾ ਹੋ ਜਾਵੇ। ਜਮਦੂਤਾਂ ਨੂੰ ਕਹਿੰਦਾ, ਜਮ ਕਹਿੰਦੇ ਦੇਖ ਕੇ ਕਿਤੇ ਰੱਬ ਦੇ ਪਿਆਰੇ ਜਿੱਥੇ ਕੀਰਤਨ ਹੋ ਰਿਹਾ ਹੋਵੇ, ਰੱਬ ਦਾ ਪਿਆਰਾ ਜਿੱਥੇ ਸਿਮਰਨ ਕਰ ਰਿਹਾ ਹੋਵੇ, ਭੁੱਲ ਕੇ ਨਾ ਉੱਥੇ ਵਗ ਜਿਓ। ਨਾ ਤੁਸੀਂ ਬਚਣਾ ਇਹਦੇ ਨਾਲ, ਤੇ ਨਾ ਮੈਂ ਛੁੱਟਣਾ ਤੇ ਨਾ ਤੁਸੀਂ ਛੁੱਟਣਾ।
ਨਹਿ ਹਉ ਨਹਿ ਤੂੰ ਨਹੀਂ ਛੁੱਟ ਸਕਦੇ। ਸੋ ਭਾਈ, ਜਮ ਕੰਕਰ ਨੇੜ ਨਾ ਆਇਆ, ਰੱਬ ਦੇ ਪਿਆਰਿਆਂ ਦੇ ਜਮ ਨੇੜੇ ਨਹੀਂ ਆਉਂਦਾ। ਸੁਖ ਨਾਨਕ ਸ਼ਰਨੀ ਪਾਇਆ। ਸਰਬ ਸੁਖਾਂ ਬਨੈ ਤੇਰੇ ਓਲੇ। ਸਾਰੇ ਸੁੱਖ ਮੇਰੇ ਸਤਿਗੁਰਾਂ ਦੇ ਚਰਨਾਂ ਵਿੱਚ ਨੇ, ਇਹਦੀ ਸ਼ਰਨ ਵਿੱਚ ਪੈਣ ਦੇ ਨਾਲ ਨੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹੇ ਹਮਾਰੀ। ਸੋ ਐਸੇ ਸਤਿਗੁਰੂ ਦੇ ਗੁਣ ਗਾਈਏ, ਜਿਹੜਾ ਕਣ ਕਣ ਵਿੱਚ ਵਿਰਾਜਮਾਨ ਹੈ, ਸੁੱਖ ਦੇਣ ਵਾਲਾ ਹੈ, ਜਮਾਂ ਦੀ ਫਾਹੀ ਕੱਟਣ ਵਾਲਾ ਹੈ। ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਨੀ ਪਾਇਆ।